ਜਿਹੜੇ ਪ੍ਰੈਕਟਿਸ ਕਰ ਰਹੇ ਡਾਕਟਰ ਨੇ ਜਾਂ ਭਵਿੱਖ ਅਗਲਾ ਉਹਨਾਂ ਕੋਲ ਇੱਕ ਡਾਕਟਰ ਦਾ ਹੈ, ਤਾਂ ਕਿਵੇਂ ਦੇਖਦੇ ਹੋ ਉਸ ਦੀ ਮੀਟਿੰਗ ਦਾ, ਕਿਸ ਬਾਬਤ ਜਿਹੜੀ ਇਹ ਮੀਟਿੰਗ ਕੀਤੀ ਹੈ?
ਹਾਂ, ਅਸੀਂ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਪੰਜਾਬ ਵੱਲੋਂ ਲਿਸਟ ਨੰਬਰ 295 ਹੈੱਡ ਆਫਿਸ ਨੀਅਰ ਟੀਵੀ ਟਾਵਰ ਬਠਿੰਡਾ ਵੱਲੋਂ ਮੈਂ ਧੰਨਾ ਮੱਲ ਗੋਇਲ, ਸੂਬਾ ਪ੍ਰਧਾਨ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ, ਔਰ ਸਾਡੇ ਸੂਬਾ ਕਮੇਟੀ ਆਗੂ ਔਰ ਸਾਡੇ ਜ਼ਿਲ੍ਹਾ ਮੁਕਤਸਰ ਦੇ ਜਿਹੜੇ ਸਾਥੀ ਆ, ਜ਼ਿਲ੍ਹਾ ਫਾਜ਼ਿਲਕਾ ਦੇ ਜਿਹੜੇ ਸਾਥੀ ਆ, ਅੱਜ ਦੀ ਸਾਡੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਨੇ, ਕਿਉਂਕਿ ਪਿਛਲੇ ਦਿਨੀਂ ਸਾਡੀ ਜਿਹੜੀ ਇੱਕ ਮੀਟਿੰਗ ਜਿਹੜੀ ਹੈ, ਪੈਨਲ ਮੀਟਿੰਗ ਜਿਹੜੀ ਹੈ, ਹੈਲਥ ਮਿਨਿਸਟਰ ਡਾਕਟਰ ਬਲਵੀਰ ਸਿੰਘ ਹੋਣਾਂ ਦੀ ਰਹਿਨੁਮਾਈ ਦੇ ਹੇਠ ਜਿਹੜੀ ਹੈ ਸਿਵਲ ਸਕੱਤਰੇਤ ਚੰਡੀਗੜ੍ਹ ਦੇ ਵਿੱਚ 26 ਨਵੰਬਰ 2024 ਨੂੰ ਹੋਈ ਸੀ। ਔਰ ਉਸ ਮੀਟਿੰਗ ਦੇ ਵਿੱਚ ਕਹਿ ਲਓ ਤੁਸੀਂ ਹੈਲਥ ਡਾਇਰੈਕਟਰ, ਹੈਲਥ ਸਕੱਤਰ, ਪਲੱਸ ਜਿਹੜੀ ਹੈਗੀ ਹੈ ਹੈਲਥ ਵਿਭਾਗ ਦੇ ਜਿਹੜੇ ਆਲਾ ਅਧਿਕਾਰੀ ਸੀ, ਉਹ ਸ਼ਾਮਲ ਸੀ। ਔਰ ਸਾਨੂੰ ਲਿਖਤੀ ਰੂਪ ਦੇ ਵਿੱਚ ਸੱਦਾ ਜਿਹੜਾ ਸਾਡੀ ਜਥੇਬੰਦੀ ਨੂੰ ਆਇਆ ਸੀ ਔਰ ਉਸ ਦੇ ਵਿੱਚ ਅਸੀਂ ਬੈਠ ਕੇ ਵਿਚਾਰ ਵਟਾਂਦਰਾ ਜਿਹੜਾ ਕੀਤਾ ਹੈ ਔਰ ਉਸ ਵਿਚਾਰ ਵਟਾਂਦਰੇ ਦੇ ਵਿੱਚ ਸਾਡੀ ਜਿਹੜੀ ਪ੍ਰੈਕਟਿਸ ਹੈ, ਉਸ ਨੂੰ ਮਾਨਤਾ ਦੇਣ ਦੇ ਲਈ ਕਾਫੀ ਲੰਬੀ ਚੌੜੀ ਗੱਲਬਾਤ ਹੋਈ ਹੈ। ਔਰ ਉਸ ਪੈਨਲ ਮੀਟਿੰਗ ਦੇ ਵਿੱਚ ਹੈਲਥ ਮਿਨਿਸਟਰ ਸਾਹਿਬ ਨੇ ਸਾਨੂੰ ਭਰੋਸਾ ਇਸ ਗੱਲ ਦਾ ਦਿੱਤਾ ਕਿ ਜਲਦੀ ਜਿਹੜੀ ਹੈ ਇੱਕ ਟ੍ਰੇਨਿੰਗ ਜਿਹੜੀ ਹੈ ਸ਼ੁਰੂ ਤੁਹਾਨੂੰ ਕਰਵਾਈ ਜਾਊਗੀ। ਉਹਨਾਂ ਨੇ ਉਸੇ ਵੇਲੇ, ਡਾਇਰੈਕਟਰ ਹੈਲਥ ਬੈਠੇ ਸੀਗੇ, ਹੈਲਥ ਸਕੱਤਰ ਬੈਠੇ ਸੀ, ਉਸੇ ਵੇਲੇ ਉਹਨਾਂ ਨੂੰ ਇੱਕ ਆਦੇਸ਼ ਦਿੱਤਾ ਕਿ ਜਲਦੀ ਜਿਹੜੀ ਹੈ ਟ੍ਰੇਨਿੰਗ ਹੈ ਉਹ ਸ਼ੁਰੂ ਕਰਵਾਈ ਜਾਵੇ। ਪਰ ਹੁਣ ਅਸੀਂ ਵੇਖਦੇ ਹਾਂ ਕਿ ਸਾਡੀ ਉਸ ਟ੍ਰੇਨਿੰਗ ਵਾਲੀ ਜਿਹੜੀ ਫਾਈਲ ਹੈ, ਉਹ ਸਾਨੂੰ ਪਤਾ ਲੱਗਿਆ ਕਿ ਉਹ ਕਾਨੂੰਨੀ ਸਲਾਹ ਦੇ ਲਈ ਭੇਜੀ ਗਈ ਹੈ, ਜਦੋਂ ਕਿ ਸਾਡਾ ਜਿਹੜਾ ਮਸਲਾ ਹੈ ਇਹ ਸਮਾਜਿਕ ਮਸਲਾ ਹੈ, ਸੋਸ਼ਲ ਮਸਲਾ ਹੈ, ਤਾਂ ਮੈਂ ਸਮਝਦਾ ਵੀ ਇਹਨੂੰ ਕੋਈ ਕਾਨੂੰਨੀ ਨੁਕਤੇ ਨਜ਼ਰ ਤੋਂ ਨਹੀਂ ਦੇਖਣਾ ਚਾਹੀਦਾ। ਔਰ ਅਸੀਂ ਅੱਜ ਦੀ ਸਾਡੀ ਸਭਾ ਵੀ ਔਰ ਸਾਡੀ ਸੂਬਾ ਕਮੇਟੀ ਦਾ ਇਹ ਫੈਸਲਾ ਵੀ ਹੈ ਕਿ ਜੇਕਰ ਸਰਕਾਰ ਸਾਡਾ ਚੰਗੇ ਤਰੀਕੇ ਨਾਲ, ਠੀਕ ਤਰੀਕੇ ਨਾਲ ਹੱਲ ਨਹੀਂ ਕਰਦੀ, ਟ੍ਰੇਨਿੰਗ ਸਾਡੀ ਜਿਹੜੀ ਸ਼ੁਰੂ ਨਹੀਂ ਕਰਵਾਉਂਦੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜ਼ੋਨ ਪੱਧਰੀ ਪੰਜ ਕਨਵੈਨਸ਼ਨਾਂ ਕਰਨ ਜਾ ਰਹੇ ਹਾਂ, ਜਿਹੜੀਆਂ ਸਾਡੀਆਂ ਚਾਰ ਚਾਰ ਜਿਹੜੇ ਸਾਡੇ, ਪੰਜ ਪੰਜ ਜਿਹੜੇ ਸਾਡੇ ਜ਼ਿਲ੍ਹੇ ਹੋਣਗੇ, ਉਹਦੇ ਵਿੱਚ ਸ਼ਾਮਲ ਹੋਣਗੇ। ਔਰ ਅੱਜ ਅਸੀਂ ਉਸ ਦੀ ਤਿਆਰੀ ਵਜੋਂ ਅੱਜ ਅਸੀਂ ਜਿੱਥੇ ਅਸੀਂ ਸਾਡੀ 29ਵੀਂ ਵਰ੍ਹੇਗੰਢ ਸਥਾਪਨਾ ਦੇ, ਸਾਡੇ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਦਾ 29ਵੀਂ ਵਰ੍ਹੇਗੰਢ ਹੈ, ਉਸ ਨੂੰ ਸਮਰਪਿਤ ਅੱਜ ਅਸੀਂ ਜ਼ਿਲ੍ਹਾ ਮੁਕਤਸਰ ਸਾਹਿਬ ਦਾ ਇਜਲਾਸ ਕਰਨ ਜਾ ਰਹੇ ਹਾਂ। ਔਰ ਨਾਲੋਂ ਨਾਲ ਸਾਡਾ ਅੱਜ ਦਾ ਇਕੱਠ ਇਸ ਗੱਲ ਦੀ ਮੰਗ ਕਰਦਾ ਹੈ ਸਰਕਾਰ ਤੋਂ ਕਿ ਸਰਕਾਰ ਫੌਰੀ ਤੌਰ ਦੇ ਉੱਤੇ ਸਾਨੂੰ ਜਿਹੜੀ ਟ੍ਰੇਨਿੰਗ ਹੈ ਉਹ ਸ਼ੁਰੂ ਕਰਵਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ 2027 ਦੀਆਂ ਚੋਣਾਂ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਔਰ ਜਿਹੜੀ ਮੌਜੂਦਾ ਸਰਕਾਰ ਹੈ ਉਸ ਦਾ ਵਿਰੋਧ ਕਰਾਂਗੇ।
ਸਰ, ਤੁਸੀਂ ਗੱਲ ਕੀਤੀ, ਕਹਿ ਰਹੇ ਕਿ ਆਪਾਂ ਪ੍ਰੈਕਟਿਸ ਦੀ, ਤਾਂ ਕਈ ਜਿਹੜੇ ਡਾਕਟਰ ਨੇ ਅੰਡਰ ਪ੍ਰੋਸੈਸ ਹੀ ਜਿਹੜੇ ਆਪਦੀ ਪ੍ਰੈਕਟਿਸ ਦਾ ਗਲਤ ਫਾਇਦਾ ਚੱਕਦੇ ਨੇ, ਵੀ ਕਿਸ ਤਰ੍ਹਾਂ ਕਿ ਆਪਾਂ ਕਹਿੰਦੇ ਬੱਚੇ ਦੀ ਸਫਾਈ ਕਰ ਦਿੰਦੇ ਨੇ ਔਰ ਨਵ ਜੰਮੇ ਤਾਂ ਉਹਨਾਂ ਦੇ ਹਾਲਾਤ ਨੇ ਜਿਹੜੇ ਪਿੰਡਾਂ ਦੇ ਵਿੱਚ ਬਹੁਤ ਸੇ ਡਾਕਟਰ ਨੇ ਜਾਂ ਫਿਰ ਜਿਹੜੀ ਆਸ਼ਾ ਵਰਕਰ ਹੁੰਦੇ ਟਾਈ ਅਪ ਦੇ ਵਿੱਚ ਰੱਖਦੇ ਏਦਾਂ ਦੇ ਜਿਹੜੇ ਕਾਲੇ ਧੰਦੇ ਨੇ ਉਹਨਾਂ ਦੇ ਕਰ ਰਹੇ।
ਦੇਖੋ, ਸਾਡੀ ਜਥੇਬੰਦੀ ਜਿਹੜੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦਾ ਇੱਕ ਵਿਧਾਨ ਹੈ, ਇੱਕ ਸੰਵਿਧਾਨ ਹੈ। ਕਿਸੇ ਵੀ ਭਰੂਣ ਹੱਤਿਆ ਕਰਨ ਵਾਲੇ ਨੂੰ, ਨਸ਼ਾ ਵੇਚਣ ਵਾਲੇ ਨੂੰ, ਗੈਰ ਸਮਾਜਿਕ ਕੰਮ ਕਰਨ ਵਾਲੇ ਨੂੰ, ਪਹਿਲੀ ਗੱਲ ਅਸੀਂ ਇਹੋ ਜਿਹਾ ਕੋਈ ਮੈਂਬਰ ਹੀ ਨਹੀਂ ਬਣਾਉਂਦੇ। ਉਸ ਤੋਂ ਇੱਕ ਪ੍ਰਤਿਗਿਆ ਪੱਤਰ ਲੈਤਾ ਜਾਂਦਾ ਹੈ ਔਰ ਨਾਲੋਂ ਨਾਲ ਪੰਚਾਇਤ ਤੋਂ ਇੱਕ ਮਤਾ ਲੈਤਾ ਜਾਂਦਾ ਹੈ ਉਸ ਦੇ ਆਚਰਣ ਪ੍ਰਤੀ, ਉਸ ਦੇ ਕਰੈਕਟਰ ਪ੍ਰਤੀ, ਫੇਰ ਹੀ ਅਸੀਂ ਉਸ ਨੂੰ ਮੈਂਬਰ ਬਣਾਉਂਦੇ ਹਾਂ। ਔਰ ਦੂਸਰਾ, ਜੇ ਕੋਈ ਇਹੋ ਜਿਹਾ ਕੁਝ ਕਰਦਾ, ਸਾਡਾ ਜਿਹੜਾ ਮੈਂਬਰ ਹੈ ਉਹ ਪਾਇਆ ਜਾਂਦਾ, ਤਾਂ ਅਸੀਂ ਜਥੇਬੰਦੀ ਵੱਲੋਂ ਉਹਦਾ ਸਮਾਜਿਕ ਜਿਹੜਾ ਬਾਈਕਾਟ ਹੈ ਉਹ ਕਰਦੇ ਹਾਂ ਔਰ ਪ੍ਰਸ਼ਾਸਨ ਦਾ ਸਾਥ ਦਿੰਦੇ ਹਾਂ ਕਿ ਜਿਹੜੀਆਂ ਬਣਦੀਆਂ ਉਹਨੂੰ ਸਜ਼ਾਵਾਂ ਨੇ, ਬੇਸ਼ੱਕ ਉਹ ਨਸ਼ਿਆਂ ਦੀ ਗੱਲ ਹੈ, ਬੇਸ਼ੱਕ ਭਰੂਣ ਹੱਤਿਆ ਦੀ ਗੱਲ ਹੈ, ਤਾਂ ਉਹਦੀਆਂ ਜਿਹੜੀਆਂ ਮਤਲਬ ਦਿੱਤੀਆਂ ਜਾਣ ਉਸ ਨੂੰ, ਜੋ ਵੀ ਉਹ ਕਸੂਰਵਾਰ ਹੈ ਉਸ ਨੂੰ ਉਨੀ ਸਜ਼ਾ ਦਿੱਤੀ ਜਾਵੇ।
ਮੈਂ ਡਾਕਟਰ ਮਹਿੰਦਰ ਸਿੰਘ ਪੰਨੀਵਾਲਾ ਫੱਤਾ, ਬਲਾਕ ਪੰਨੀਵਾਲਾ ਦਾ ਪ੍ਰੈਜ਼ੀਡੈਂਟ ਹੈ ਜੀ।
ਤਾਂ ਜਿਹੜੀ ਸਟਾਫ ਜਿਹੜੇ ਆਪਾਂ ਕਹਿੰਦੇ ਪ੍ਰੈਕਟਿਸ ਨੂੰ ਲੈ ਕੇ ਮੀਟਿੰਗ ਹੋਈ ਹੈ, ਜਥੇਬੰਦੀਆਂ ਜਿਹੜਾ ਸਾਥ ਹੈ ਉਹ ਮਿਲ ਰਿਹਾ, ਕਿਵੇਂ ਦੇਖਦੇ ਹੋ ਇਹਨੂੰ, ਕਿਸ ਤਰ੍ਹਾਂ ਸਾਥ ਦਿੰਦੇ ਹੋ?
ਬਹੁਤ ਵਧੀਆ ਦੇਖਦੇ ਜੀ। ਮੈਡੀਕਲ ਪ੍ਰੈਕਟੀਸ਼ਨਰ ਦੋ ਐਸੋਸੀਏਸ਼ਨ ਪੰਜਾਬ, ਰਜਿਸਟਰ ਨੰਬਰ 295, ਸਾਡੇ ਗੁਰੂ ਬੈਠੇ ਨੇ ਵੈਦ ਧੰਨਾਮਲ ਗੋਇਲ ਜੀ, ਸੂਬਾ ਪ੍ਰਧਾਨ ਜੀ, ਇਹਨਾਂ ਦਾ ਸਾਡੇ ਤੇ ਬਹੁਤ ਵੱਡਾ ਹੱਥ ਹੈ ਤੇ ਇਹਨਾਂ ਦੇ ਜ਼ਰੀਏ ਹੀ ਅਸੀਂ ਲੀਡਰ ਸਾਹਿਬਾਨਾਂ ਨੂੰ ਮਿਲਦੇ ਹਾਂ ਔਰ ਉਹਨਾਂ ਨੂੰ ਤਿੱਖੇ ਸਵਾਲ ਕਰਦੇ ਹਾਂ।
ਆਪਦੀਆਂ ਕਿਹੜੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਤੁਸੀਂ ਅੱਜ ਸਾਂਝੀਆਂ ਕੀਤੀਆਂ, ਗੱਲਾਂ ਬਾਤਾਂ ਸਾਂਝੀਆਂ ਹੋਈਆਂ?
ਸਾਡੀਆਂ ਮੰਗਾਂ ਜੀ, ਜਿਵੇਂ ਕਰੋਨਾ ਕਾਲ ਵਿੱਚ ਕੰਮ ਕੀਤੇ ਆ, ਵੱਡੇ ਵੱਡੇ ਹਸਪਤਾਲਾਂ ਵਾਲੇ ਹਸਪਤਾਲ ਬੰਦ ਕਰ ਗਏ ਸੀਗੇ। ਉਹਨਾਂ ਸਮਿਆਂ ਵਿੱਚ ਆਰਐਮਪੀ ਡਾਕਟਰਾਂ ਨੇ, ਮੈਡੀਕਲ ਪ੍ਰੈਕਟੀਸ਼ਨਰਾਂ ਨੇ ਘਰ ਘਰ ਜਾ ਕੇ ਮੈਡੀਸਨ ਦਿੱਤੀ ਔਰ ਬੀਪੀ ਦੇਖੇ ਔਰ ਰਾਤ ਦਿਨ ਉਹਨਾਂ ਦੇ ਨਾਲ ਸੇਵਾ ਕੀਤੀ। ਕਿਸੇ ਵੇਲੇ ਹਾਦਸਾ ਹੋ ਜਾਂਦਾ ਪਿੰਡਾਂ ਦੇ ਵਿੱਚ ਔਰ ਉਸ ਸਮੇਂ ਇਹ ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਸੇਵਾ ਕਰਦੇ ਨੇ।
ਤਾਂ ਜਿਹੜੀਆਂ ਜਥੇਬੰਦੀਆਂ ਨੇ, ਕੀ ਲੱਗਦਾ ਹੈ ਕਿ ਇਹੋ ਜਿਹੇ ਜਿਹੜੇ ਡਾਕਟਰ ਨੇ ਜਿਹੜੇ ਜਥੇਬੰਦੀਆਂ ਤੋਂ ਦੂਰ ਰਹਿੰਦੇ ਨੇ, ਕਿ ਜਥੇਬੰਦੀਆਂ ਜਾ ਕੇ ਉਹਨਾਂ ਨੂੰ ਕੀ ਨਸੀਹਤ ਕੀ ਦੇਣਾ ਚਾਹੋਗੇ?
ਔਰ ਉਹਨਾਂ ਨੂੰ ਇਹ ਅਸੀਂ ਤਾਂ ਅਪੀਲ ਹੀ ਕਰਾਂਗੇ, ਨਸੀਹਤ ਤਾਂ ਨਹੀਂ ਦਿੰਦੇ, ਵੀ ਜਥੇਬੰਦੀ ਚ ਆ ਕੇ ਔਰ ਦਾਇਰੇ ਅਨੁਸਾਰ ਹੀ ਕੰਮ ਕਰਨ।